ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ। ਇੱਕ ਤੁਹਾਨੂੰ ਕ੍ਰਾਸ ਬਰੀਡ ਬੈੜ ਦਿਖਾ ਦਿਆਂਗੇ, ਪੂਰੀ ਟੌਪ ਦੀ, ਵੱਡੇ ਕੱਦ ਕਾਠ 'ਚ ਦਿਖਾ ਦਿਆਂਗੇ ਤੇ ਚੰਗੇ ਥਣ ਲੇਵੇ ਵਾਲੀ ਦਿਖਾ ਦਿਆਂਗੇ। ਚੰਗੇ ਦੁੱਧ ਰਿਕਾਰਡ ਵਾਲੀ ਆ। ਬਾਈ ਜੀ ਤੋਂ ਪੁੱਛਾਂਗੇ ਵੀ ਕਿਹੜਾ ਸੂਆ ਸੂਈ ਆ, ਸੂਗੀ ਜਾਂ ਕਿੰਨੇ ਕੁ ਦਿਨ ਬਾਕੀ ਆ ਤੇ ਕਿੰਨਾ ਕੁ ਇਹਦਾ ਦੁੱਧ ਕੱਢਿਆ ਹੋਇਆ। ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਜੀ। ਤੇ ਨੇੜੇ ਆਪਾਂ ਨੂੰ ਬਰਨਾਲੇ ਜ਼ਿਲ੍ਹੇ ਦਾ ਪਹਿਲਾ ਪਿੰਡ ਜੰਗੀਆਣਾ ਆ ਗਿਆ ਤੇ ਇਧਰੋਂ ਸਾਡਾ ਪਿੰਡ ਲਾਸਟ ਆ ਗਿਆ ਬਠਿੰਡੇ ਦਾ, ਕੋਲੇ ਭਾਈ ਰੂਪਾ ਸਾਡੇ। ਗੱਲਬਾਤ ਕਰਾ ਦਿਆਂਗੇ ਤੇ ਲੋਕਲ ਤੇ ਘਰ ਦੀ ਵਹਿੜ ਹੈਗੀ ਜੀ, ਤੇ ਮਿਹਨਤ ਵਾਲੇ ਬੰਦੇ ਆ, ਇੱਕ ਅੱਧਾ ਪਸ਼ੂ ਪਾਲਦੇ ਆ ਤੇ ਘਰੇ ਵੇਚ ਦਿੰਦੇ ਆ। ਗੱਲਬਾਤ ਸਾਰੀ ਕਰਾ ਦਿਆਂਗੇ। ਆ ਜਾ ਵੀਰੇ, ਇੱਥੇ ਆ ਜਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਚਰਨੀ?
ਹਾਂ ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆ ਦੱਸੀ ਮਾੜਾ ਜਿਹਾ।
ਆਇਆ ਪੁੱਤ, ਬੋਲੀ ਇੱਧਰਲੇ ਪਾਸੇ।
ਨੰਬਰ ਹੈਗਾ ਜੀ ਅਠੱਤਰ ਇੱਕ ਪੰਤਾਲੀ ਅਠਤਾਲੀ ਤਿੰਨ ਬਾਰਾਂ, ਅਠੱਤਰ ਇੱਕ ਪੰਤਾਲੀ ਅਠਤਾਲੀ ਤਿੰਨ ਬਾਰਾਂ ਜੀ।
ਹੂੰ ਦੁਬਾਰਾ ਫੇਰ ਬੋਲ ਦੇ। ਬਾਕੀ ਆਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਆਪਣਾ ਦੁੱਲੇ ਵਾਲਾ ਹਨਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂ ਜੀ। ਹਾਂ ਹਾਂ ਜੀ।
ਤੇ ਵੀਰੇ ਜਿਹੜੀ ਆਪਾਂ ਬੈਠ ਦੇਖੀ ਨੇ ਸਕਰੀਨ ਤੇ, ਕਿਹੜਾ ਸੂਆ ਸੂੰਦੀ ਹੈ?
ਹਾਂ ਜੀ। ਇਹ ਤੀਜਾ ਜੀ।
ਤੀਜਾ।
ਹਾਂ।
ਤੇ ਦੂਜੇ ਸੂਏ ਫਿਰ ਦੁੱਧ ਦਾ ਕਿੰਨਾ ਦਿੱਤਾ ਹੋਇਆ?
ਇਹਦਾ ਜੀ ਤੁਹਾਨੂੰ ਦੱਸ ਦਾਂ, ਪਹਿਲੇ ਸੂਏ, ਇੱਕ ਮਿੰਟ ਮਾੜਾ ਜਿਹਾ ਪੁੱਛ ਵੀ ਲੈਣੇ। ਉਰੇ ਆਈ ਮਾੜਾ ਜਿਹਾ। ਪਹਿਲੇ ਪਹਿਲੇ ਸੂਏ ਕਿੰਨਾ ਸੀ ਦੁੱਧ? ਅੱਛਾ ਠੀਕ ਹੈ।
ਅੱਛਾ, ਪਹਿਲੇ ਸੂਏ ਦੇ ਵੀਹ ਕਿਲੋ ਦਿੱਤਾ ਤੇ ਪਿਛਲੀ ਵਾਰ ਪੱਚੀ, ਤੇ ਐਤਕੀ ਫਿਰ ਪੱਚੀ ਕਹਿ ਕੇ ਦੇ ਦਿਆਂਗੇ,
ਹਾਂ ਜੀ। ਹਾਂ ਬਾ ਪੱਚੀ ਛੱਬੀ ਕਹਿ ਕੇ ਦੇ।
ਪੱਚੀ ਛੱਬੀ ਕਿਲੋ। ਤੇ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਲੈ ਜੂ ਹਜੇ ਦਸ ਕੁ ਦਿਨ।
ਦਸ ਦਿਨ। ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ।
ਹਾਂ
ਚੰਗੇ ਕੱਦ ਕਾਠ ਚ ਆ ਗਈ ਜੀ ਤੇ ਫੈਟ ਵੀ ਇਹਦੀ ਬਹੁਤ ਚੰਗੀ ਆਊ, ਜਿੰਨੀ ਕਿ ਮੈਨੂੰ ਨੌਲੇਜ ਹੈਗੀ। ਠੀਕ ਆ ਜੀ। ਤੇ ਵਾਧੂ ਸੀਲ ਸਾਊ ਆ, ਤੁਹਾਨੂੰ ਹੱਥ ਪੈ ਇਹਦੇ ਲੇਵੇ ਲੂਵੇ ਤੇ ਸਾਰੇ ਮਾਰ ਕੇ ਦਿਖਾਵਾਂਗੇ। ਤੇ ਕਰਮ ਵਾਲੀ ਤੋਂ ਲੇਵਾ ਲੈ ਕੇ ਜਿੱਦੇ ਨੂੰ ਤਿਆਰ ਹੋਣਾ, ਬੈਠਾ ਨਹੀਂ ਆਣਾ, ਇੰਨਾ ਕੁ ਲੇਵਾ ਚੰਗਾ।
ਹਾਂ ਇੱਧਰ।
ਤੇ ਕ੍ਰਾਸ ਬਰੀਡ ਦੇ ਵਿੱਚ ਇਧਰ ਨੂੰ ਲੈ ਚਲੋ, ਨਹੀਂ ਮਿਲਦੀ ਗਾਂ ਇਹ ਜੀ ਇੰਨੇ ਥਣ ਹਵਾਨੇ ਵਾਲੀ ਤੇ ਏਡੀ ਚੰਗੀ। ਧਾਰ ਧੂਰ ਦੀ ਬਾਈ ਜਾਂਦਾ, ਆਫ ਕੈਮਰਾ ਆਪਾਂ ਸਾਰਾ ਕੁਝ ਪੁੱਛਿਆ ਹੈਗਾ, ਓਕੇ ਆ ਕਹਿੰਦੇ। ਚਾਰ ਚਪੇਰੇ ਦੀ ਭਾਰ ਪਿੱਛੇ ਦੀ, ਥਣਾ ਥੁਣਾ ਦੀ ਓਕੇ। ਤੇ ਲੱਤ ਵੀ ਨਹੀਂ ਕਹਿੰਦੇ ਚੱਕਦੀ, ਜਿੱਥੇ ਖੜ ਗਈ ਜਿਵੇਂ ਮਰਜ਼ੀ ਚੋ ਚਲੋ ਲੈ ਚਲੋ।
ਹਾਂ ਜੀ।
ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਕੁਆਲਿਟੀ ਪੂਰੀ ਚੰਗੀ ਆ। ਬੰਨ ਲਓ ਵੀਰੇ ਬਸ। ਮਿਲਣ ਮੁਲਣ ਨੂੰ ਬਰਸੀਲ ਆ ਪੂਰੀ, ਮਾਰੀ ਹੱਥ ਉੱਥ ਲੇਵੇ ਤੇ ਦਿਖਾ ਦਈਏ ਮਾੜਾ ਜਿਹਾ।
ਹਾਂ ਜੀ ਹਾਂ
ਆਹ ਦੇਖੋ ਜੀ, ਓਕੇ ਆ ਬਸ ਹਨਾ, ਥੱਲੇ ਦਾ ਕੋਈ ਚੱਕਰ ਹੀ ਨਹੀਂ ਯਾਰ।
ਹਾਂ।
ਲਓ, ਕਿਉਂਕਿ ਸਿੱਧਾ ਸਾਦਾ ਪਰਿਵਾਰ ਆ ਜੀ, ਜਮਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਬਲ ਫੇਰ ਹੋਵੇ। ਜਿੰਨੀ ਕੀ ਗੱਲ ਆ ਤੁਹਾਨੂੰ ਤੁਹਾਡੇ ਸਾਹਮਣੇ ਦੱਸਤੀ ਆ। ਤੇ ਚੱਲ ਮੇਨ ਗੱਲ ਹੁਣ ਡਿਮਾਂਡ ਕੀ ਆ ਗਈ ਬਾਈ ਇਹਦੀ?
ਅੱਛਾ।
ਪਚਾਸੀ ਹਜ਼ਾਰ।
ਹਾਂ।
ਮਾਨਤਾਨ ਹੋ ਜੂ ਥੋੜਾ ਬਹੁਤਾ?
ਹਾਂ ਆਪਣਾ ਕਰ
ਮਾਨਤਾਨ ਹੋ ਜੂਗਾ। ਪਚਾਸੀ ਹਜ਼ਾਰ ਜਮਾ ਜਾਇਜ਼ ਰੇਟ ਰੱਖਿਆ। ਤੇ ਨੰਬਰ ਫੇਰ ਬੋਲ ਦੇ ਬਾਈ। ਆਈ ਪੁੱਤ।
ਨੰਬਰ ਬੋਲੋ।
ਨੰਬਰ ਹੈਗਾ ਜੀ ਅਠੱਤਰ ਇੱਕ ਪੰਤਾਲੀ ਅਠਤਾਲੀ ਤਿੰਨ ਬਾਰਾਂ ਜੀ।
ਹੂੰ ਅੜਤਾਲੀ ਤਿੰਨ ਬਾਰਾਂ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।